ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਆ ਕਾਂਗਰਸੀ ਤੇ ਅਕਾਲੀ ਦਲ ਵਾਲੇ ਐ। ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲ ਹੈ ਉਹਨਾਂ ਦਾ। ਆਹ ਜਿਹੜੀ ਸੜਕ ਹੈ, ਮੈਂ ਕਈ ਵਾਰੀ ਲੰਘਿਆ ਇੱਥੋਂ ਦੀ, ਕਿਉਂਕਿ ਇਹਦਾ ਸੰਬੰਧ ਸੈਂਟਰ ਨਾਲ ਹੈ। ਆਹ ਜਿਹੜਾ ਪੁਲ ਦਾ ਜਿਹੜਾ ਠੇਕੇਦਾਰ ਸੀ, ਮੈਂ ਗਡਕਰੀ ਸਾਹਿਬ ਨਾਲ ਗੱਲ ਕੀਤੀ ਸੀ, ਇਹ ਪੁਲ ਦਾ ਠੇਕੇਦਾਰ ਭੱਜ ਗਿਆ। ਮੈਂ ਕਿਹਾ ਜੀ ਉਹ ਤਾਂ ਭੱਜ ਗਿਆ, ਕੋਈ ਗੱਲ ਨਹੀਂ, ਕੋਈ ਹੋਰ ਲੈ ਲਿਓ, ਪਰ ਜਿਹੜੇ ਥੱਲੇ ਲੋਕ ਨੇ, ਥੱਲੇ ਵਾਲੀ ਸੜਕ ਹੈ, ਉਹ ਤਾਂ ਸਾਨੂੰ ਬਣਾ ਲੈਣ ਦਿਓ ਨਾ। ਮੈਂ ਆਪਦੇ ਪੈਸੇ ਨਾਲ ਬਣਾਉਣੀ ਹੈ, ਸਰਕਾਰ ਦੇ ਪੈਸੇ ਨਾਲ ਬਣਾਉਣੀ ਹੈ। ਤਾਂ ਵੀਰੋ, 11 ਮਈ ਤੋਂ ਬਾਅਦ ਰਿਜ਼ਲਟ ਜੋ ਮਰਜ਼ੀ ਹੋਵੇ, ਉਹਦਾ ਕੋਈ ਲੈਣਾ ਦੇਣਾ ਨਹੀਂ, ਪਰ ਆਹ ਜਿਹੜੀ ਸੜਕ ਹੈ, ਇਹ ਮੇਰੀ ਜ਼ਿੰਮੇਵਾਰੀ ਹੈ। ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਮੈਂ ਅੱਜ ਜਵਾਬ ਦੇ ਦਿੰਦਾ ਤੁਹਾਨੂੰ ਕਿ ਨਹੀਂ ਬਣ ਸਕਦੀ। ਹਾਂ, ਉੱਪਰਲਾ ਪੁਲ ਮੈਂ ਤੁਹਾਨੂੰ ਦੱਸਦਾ, ਉੱਪਰਲਾ ਪੁਲ ਮੇਰੇ ਹੱਥ 'ਚ ਨਹੀਂ ਹੈਗਾ, ਉਹ ਸੈਂਟਰ ਦਾ ਹੈ। ਪਰ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਜੇ ਉੱਪਰਲੇ ਪਾਸੇ ਵਾਲਾ ਵੀ ਬਣਾਉਣ ਦੇ ਦਿਓ ਤਾਂ ਨਾਲੇ ਤਾਂ ਉੱਪਰ ਤੋਂ ਟ੍ਰੈਫਿਕ ਲੰਘ ਜੂਗੀ, ਨਾਲੇ ਥੱਲੇ ਜਿਹੜਾ ਬਾਜ਼ਾਰ ਹੈ, ਮੈਨੂੰ ਮਿਲੇ ਸੀ ਬਾਜ਼ਾਰ ਦੇ ਲੋਕ ਆਏ ਸੀਗੇ ਮੇਰੇ ਕੋਲ, ਮਿਲੇ ਸੀ ਮੈਨੂੰ। ਮੈਂ ਉਹਨਾਂ ਨਾਲ ਇਹੀ ਵਾਅਦਾ ਕੀਤਾ ਸੀ, ਇਹ ਕੰਮ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕਈ ਕਈ ਸਰਕਾਰਾਂ, ਪਰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, 60 ਸਾਲ ਹੋ ਗਏ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ, ਅਜੇ ਤੱਕ ਆ ਖੜੇ ਆ, ਸੜਕਾਂ ਤੇ ਖੜੇ ਆ। ਮੈਂ ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਦਾ, ਪਰ ਮੈਂ ਇੰਨਾ ਕੁ ਦੱਸਣਾ ਚਾਹੁੰਦਾ ਕਿ ਜੇ ਆਦਮਪੁਰ ਵਾਲਿਓ, ਜੇ ਇਤਿਹਾਸ ਲਿਖ ਦੋਗੇ ਇਸ ਵਾਰ, ਕਾਂਗਰਸ ਨੂੰ ਵੋਟ ਪਾ ਕੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਨਹੀਂ ਬਣਦਾ, ਭਾਜਪਾ ਨੂੰ ਵੋਟਾਂ ਪਾ ਕੇ ਮੋਦੀ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਆਮ ਆਦਮੀ ਪਾਰਟੀ ਵਾਲਾ ਝਾੜੂ ਵਾਲਾ ਬਟਨ ਦੱਬ ਕੇ ਮੇਰਾ ਹੌਸਲਾ ਵਧੂਗਾ, ਉਦੋਂ ਬਾਅਦ ਫਿਰ ਮੇਰਾ। ਇੱਕ ਦੇਖੋ, ਜੇ ਆਪਾਂ ਠੰਡੇ ਦਿਮਾਗ ਨਾਲ ਸੋਚੀਏ, ਇੱਕ ਸਾਲ ਹੈ ਜੀ, 2 ਮਈ ਹੋ ਗਈ, ਅਗਲੀ 2 ਮਈ ਨੂੰ, 2 ਮਈ 2024 ਨੂੰ ਭਾਰਤ ਦੇ ਪ੍ਰਧਾਨ ਮੰਤਰੀ ਦੀਆਂ ਵੋਟਾਂ ਪੈਣਗੀਆਂ ਮਈ 'ਚ। ਚੋਣ ਜਾਬਤਾ ਲੱਗਿਆ ਹੋਊਗਾ ਪੂਰੇ 1 ਸਾਲ ਬਾਅਦ। ਅਸੀਂ ਤੁਹਾਡੇ ਤੋਂ 1 ਸਾਲ ਮੰਗ ਰਹੇ ਹਾਂ। ਤੁਸੀਂ 60 ਸਾਲ ਦਿੱਤੇ ਕਾਂਗਰਸ ਨੂੰ, ਸਾਨੂੰ ਤੁਸੀਂ 1 ਸਾਲ ਦੇ ਦਿਓ। ਜੇ ਨਾ ਚੰਗੇ ਲੱਗੇ, ਮੱਖਣ ਚੋਂ ਵਾਲ ਵਾਂਗੂ ਅਗਲੇ ਸਾਲ ਕੱਢ ਕੇ ਮਾਰਿਓ। ਆਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ। ਆਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ। ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਦੋਂ ਮੈਂ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ ਸੀ, "ਮੋਦੀ ਜੀ, बताइए, अच्छे दिन कब आने वाले हैं?" ਮੋਦੀ ਐਂ ਪਸੀਨਾ ਪੂੰਝਦਾ ਹੁੰਦਾ ਸੀ, ਇਹ ਕਿੱਥੋਂ ਪੱਲੇ ਪੈ ਗਿਆ।